ਲੁਧਿਆਣਾ ਖ਼ਬਰਨਾਮਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਰਾਜਦੀਪ ਤੇ ਖਬਰਾਂ ਵੱਲ ਵਧਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ।
ਖੇਤੀ ਕਾਨੂੰਨਾਂ ਦੇ ਖਿਲਾਫ ਪਿੰਡ ਸਰਾਭਾ ਦੇ ਵਿੱਚ ਹੋਇਆ ਪ੍ਰਦਰਸ਼ਨ। ਕੰਵਰ ਗਰੇਵਾਲ, ਲੱਖਾ ਸਿਧਾਣਾ ਸਮੇਤ ਕਈ ਆਗੂਆਂ ਨੇ ਕੀਤੀ ਸ਼ਿਰਕਤ। ਦਿੱਲੀ ਚਲੋ ਅੰਦੋਲਨ ਦੇ ਲਈ ਕੀਤਾ ਲੋਕਾਂ ਨੂੰ ਲਾਮਬੰਦ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ ਪ੍ਰਦਰਸ਼ਨ। ਵਿਧਾਇਕ ਸਿਮਰਜੀਤ ਬੈਂਸ ਦੀ ਗ੍ਰਿਫਤਾਰੀ ਦੀ ਕੀਤੀ ਮੰਗ। ਸੀਪੀ ਦਫ਼ਤਰ ਦੇ ਬਾਹਰ ਲਗਾਇਆ ਧਰਨਾ। ਪੁਲਿਸ ਅਧਿਕਾਰੀਆਂ ਨੂੰ ਸੌਂਪਿਆ ਮੰਗ ਪੱਤਰ। ਲੁੱਟਖੋਹ ਕਰਨ ਵਾਲੇ ਗਰੋਹ ਹੋਏ ਸਰਗਰਮ। ਸਮਰਾਲਾ ਦੇ ਵਿੱਚ ਮਹਿਲਾ ਤੋਂ ਖੋਹੀ ਸੋਨੇ ਦੀ ਵਾਲੀ। ਪਹਿਲਾਂ ਬਹਾਨੇ ਦੇ ਨਾਲ ਕਾਰ ਦੇ ਵਿੱਚ ਬਿਠਾਇਆ, ਫਿਰ ਧੋਖੇ ਦੇ ਨਾਲ ਉਤਾਰੀ ਸੋਨੇ ਦੀ ਵਾਲੀ। ਮਹਿਲਾ ਨੇ ਚਲਦੀ ਕਾਰ 'ਚੋਂ ਛਾਲ ਮਾਰ ਕੇ ਬਚਾਈ ਜਾਨ। ਪਿੰਡ ਢੇਰੀ ਵਿਖੇ ਹੋਇਆ ਕਬੱਡੀ ਮੈਚ ਦਾ ਆਯੋਜਨ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਕੀਤਾ ਪ੍ਰੇਰਿਤ। ਡਾਕਟਰ ਅਮਰ ਸਿੰਘ ਨੇ ਕੀਤੀ ਸ਼ਿਰਕਤ।
ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੇਂਦਰ ਸਰਕਾਰ ਦੇ ਵੱਲੋਂ ਲਿਆਂਦੇ ਨਵੇਂ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਯੂਨੀਅਨ ਦੇ ਵੱਲੋਂ ਵਿੱਢੇ ਸੰਘਰਸ਼ ਦੀ ਲੜੀ ਦੇ ਤਹਿਤ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜੱਦੀ ਪਿੰਡ ਸਰਾਭਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਪ੍ਰਸਿੱਧ ਗਾਇਕ ਕੰਵਰ ਗਰੇਵਾਲ ਤੋਂ ਇਲਾਵਾ ਲੱਖਾ ਸਿਧਾਣਾ ਵੀ ਮੌਜੂਦ ਰਹੇ। ਇਸ ਮੌਕੇ ਬੁਲਾਰਿਆਂ ਨੇ ਜਿੱਥੇ ਖੇਤੀ ਕਾਨੂੰਨਾਂ ਦੇ ਖਿਲਾਫ 26 ਤੇ 27 ਨਵੰਬਰ ਨੂੰ ਦਿੱਲੀ ਧਰਨੇ ਸੰਬੰਧੀ ਲੋਕਾਂ ਨੂੰ ਲਾਮਬੰਦ ਕੀਤਾ, ਉੱਥੇ ਹੀ ਪਿੰਡ ਹਲਵਾਰਾ ਵਿਖੇ ਬਣਨ ਵਾਲੇ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖਣ ਦੀ ਪੁਰਜ਼ੋਰ ਮੰਗ ਕੀਤੀ।
ਦੇਖੋ ਜੀ, ਮਲੋਟ ਤੋਂ ਚੱਲ ਕੇ ਆਇਆ ਮੈਂ। ਕਰਤਾਰ ਸਿੰਘ ਸਰਾਭਾ ਜੀ ਦੀ ਧਰਤੀ ਦੇ ਉੱਤੇ ਅੱਜ ਐਤੀਆਣਾ ਇੱਥੇ ਕੋਈ ਏਅਰਪੋਰਟ ਬਣ ਰਿਹਾ ਹੈ। ਉਹਦੇ 'ਚ ਸਾਨੂੰ ਪਤਾ ਲੱਗਾ ਸੀ ਕਿ ਕਈ ਲੀਡਰ ਸਾਹਿਬਾਨ ਕਹਿ ਰਹੇ ਆ ਵੀ ਜਾਂ ਤਾਂ ਕਿਸੇ ਗਾਂਧੀ ਪਰਿਵਾਰ ਦੇ ਨਾਂ ਤੇ ਰੱਖ ਦਿਓ ਜਾਂ ਕਿਸੇ ਹੋਰ ਲੀਡਰ ਦੇ ਪਰਿਵਾਰ ਦੇ ਨਾਂ ਤੇ ਰੱਖ ਦਿਓ। ਮੈਂ ਇੱਕ ਚੀਜ਼ ਪੁੱਛਦਾ ਹਾਂ ਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਸਰਦਾਰ ਭਗਤ ਸਿੰਘ, ਸ਼ਹੀਦ ਊਧਮ ਸਿੰਘ ਤੇ ਰਾਜਗੁਰੂ ਸੁਖਦੇਵ, ਇਹਨਾਂ ਦੀਆਂ ਤਾਂ ਕੁਰਬਾਨੀਆਂ ਹੈ, ਇਹਨਾਂ ਦਾ ਬਲੀਦਾਨ ਹੈ। ਬਲੀਦਾਨ ਦਿੱਤਾ ਇਹਨਾਂ ਨੇ ਤਾਂ ਹੀ ਤੁਸੀਂ ਅੱਜ ਜਿਉਂਦੇ ਹੋ। ਜੇਕਰ ਇਹਨਾਂ ਦਾ ਬਲੀਦਾਨ ਨਾ ਹੁੰਦਾ, ਤੁਸੀਂ ਅੰਗਰੇਜ਼ਾਂ ਦੇ ਛਿੱਤਰ ਖਾਣੇ ਸੀ ਅੱਜ। ਤੁਸੀਂ ਕਿਵੇਂ ਕਹਿ ਰਹੇ ਹੋ ਵੀ ਯਾਰ ਫਲਾਣੇ ਦੇ ਨਾਂ ਤੇ ਇਹਨਾਂ ਦਾ ਏਅਰਪੋਰਟ ਦਾ ਨਾਂ ਰੱਖ ਦਿਓ? ਇਹਦਾ ਏਅਰਪੋਰਟ ਦਾ ਨਾਂ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਤੇ ਹੋਣਾ ਚਾਹੀਦਾ। ਇਸੇ ਕਰਕੇ ਅੱਜ ਸਾਰੇ ਸਮਾਜ ਸੇਵੀ ਇਕੱਠੇ ਹੋਏ ਸੀ ਇੱਥੇ। ਬਾਕੀ ਤੁਹਾਨੂੰ ਪਤਾ ਹੀ ਆ ਆਰਡੀਨੈਂਸ ਜਿਹੜੇ ਕਾਲੇ ਕਾਨੂੰਨ ਆ ਉਹਨਾਂ ਦੇ ਸੰਬੰਧ 'ਚ।
ਮਹਿਲਾ ਦੇ ਨਾਲ ਜਬਰ ਜਨਾਹ ਦੇ ਮਾਮਲੇ ਵਿੱਚ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਪੁਲਿਸ ਕਾਰਵਾਈ ਦੀ ਮੰਗ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਦੇ ਵੱਲੋਂ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਦਫ਼ਤਰ ਬਾਹਰ ਧਰਨਾ ਲਗਾਇਆ ਗਿਆ ਅਤੇ ਪੀੜਿਤ ਮਹਿਲਾ ਨੂੰ ਇਨਸਾਫ ਦੇਣ ਦੀ ਮੰਗ ਕੀਤੀ ਗਈ। ਪ੍ਰਦਰਸ਼ਨ ਦੌਰਾਨ ਅਕਾਲੀ ਆਗੂਆਂ ਦੇ ਵੱਲੋਂ ਦਫ਼ਤਰ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਸਨ ਅਤੇ ਅਕਾਲੀ ਆਗੂਆਂ ਨੂੰ ਅੰਦਰ ਜਾਣ ਨਹੀਂ ਦਿੱਤਾ ਗਿਆ, ਜਿਸ ਤੇ ਸਾਰੇ ਆਗੂਆਂ ਦੇ ਵੱਲੋਂ ਦਫ਼ਤਰ ਦੇ ਬਾਹਰ ਬੈਠ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਉੱਚ ਅਧਿਕਾਰੀਆਂ ਨੂੰ ਮੰਗ ਪੱਤਰ ਵੀ ਸੌਂਪਿਆ ਅਤੇ ਪੀੜਤਾਂ ਨੂੰ ਜਲਦ ਇਨਸਾਫ ਦੇਣ ਦੀ ਮੰਗ ਕੀਤੀ।
ਦੀ ਗੱਲ ਹੈ ਕਿ ਇੱਕ ਵਿਚਾਰੀ ਵਿਧਵਾ ਔਰਤ ਜਿਹਦੇ ਨਾਲ ਬਲਾਤਕਾਰ ਹੋਇਆ, ਥਾਂ ਥਾਂ ਤੇ ਠੋਕਰਾਂ ਖਾਂਦੀ ਫਿਰ ਰਹੀ ਆ, ਲੇਕਿਨ ਉਹਦੀ ਸੁਣਵਾਈ ਨਹੀਂ ਹੋ ਰਹੀ। ਗਰੀਬ ਔਰਤ ਹੈ, ਵਿਧਵਾ ਵਿਚਾਰੀ, ਕਦੇ ਕਿਸੇ ਕੋਲ ਜਾਂਦੀ ਹੈ, ਕਦੇ ਕਿਤੇ ਜਾਂਦੀ ਹੈ। ਮੈਂ ਸਮਝਦਾ ਐਦੋਂ ਮਾੜੀ ਸਰਕਾਰ ਨਹੀਂ ਕੋਈ ਹੋ ਸਕਦੀ। ਨਹੀਂ, ਉਸ ਮੌਕੇ ਕਹਿਣਾ ਚਾਹੀਦਾ ਸੀ ਪਹਿਲਾਂ ਪਰਚਾ ਦਰਜ ਕਰੋ, ਅਗਲੀ ਕਾਰਵਾਈ ਫੇਰ ਹੋਊਗੀ। ਲੇਕਿਨ ਉਹਨੂੰ ਕੋਈ ਇਨਸਾਫ ਮਿਲਣ ਦੀ ਸਾਨੂੰ ਉਮੀਦ ਕੋਈ ਨਹੀਂ। ਲੇਕਿਨ ਪਰਮਾਤਮਾ ਦੇ ਘਰ ਦੇਰ ਜ਼ਰੂਰ ਆ, ਲੇਕਿਨ ਅੰਧੇਰ ਨਹੀਂ, ਇਨਸਾਫ ਮਿਲੂਗਾ।
ਇੱਕ ਮੰਗ ਪੱਤਰ ਦੇਣਾ ਸੀ ਤੇ ਸੰਕੇਤਕ ਧਰਨਾ ਸੀ, ਤੇ ਜਿਸ ਤਰ੍ਹਾਂ ਦੀ ਅੱਜ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਇਹ ਤੋਂ ਪਤਾ ਲੱਗਦਾ ਜਿੱਦਾਂ ਆਈਪੀਐਸ ਮੈਡਮ ਦਾ ਤਬਾਦਲਾ ਹੋਇਆ, ਇਹ ਇਨਕੁਆਰੀ ਨੂੰ ਤਾਰਪੀਡੋ ਕਰਨਾ ਚਾਹੁੰਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਆਪਣੇ ਏਜੰਟਾਂ ਨੂੰ, ਕਾਂਗਰਸੀ ਏਜੰਟ ਆਪਣੇ ਬਚਾਉਣਾ ਚਾਹੁੰਦੇ ਤੇ ਉਹਦੇ ਖਿਲਾਫ ਕਾਰਵਾਈ ਨਹੀਂ ਕਰਨਾ ਚਾਹੁੰਦੇ। ਤੇ ਸਾਡਾ ਅੱਜ ਅਸੀਂ ਬਾਹਰ ਬੈਠੇ ਹਾਂ, ਅੱਗੇ ਵੀ ਅਸੀਂ ਇਹਦਾ ਘਰ ਘੇਰਿਆ ਸੀਗਾ ਬੈਂਸ ਦਾ ਜਿਹੜਾ ਬਲਾਤਕਾਰੀ ਹੈ, ਤੇ ਅੱਗੋਂ ਵੀ ਬਿਲਕੁਲ 7 ਦਿਨ ਹੋ ਗਏ, ਅੱਗੋਂ ਵੀ ਇਹ ਕੰਮ ਜਾਰੀ ਰਹੂਗਾ। ਕਿਤੇ ਉਹ ਸੋਚ ਲੈਣ ਕਿ ਬਚ ਜਾਣਗੇ, ਅਸੀਂ ਬਚਣ ਨਹੀਂ ਦਿੰਦੇ ਇਸ ਗੱਲ ਨੂੰ।
ਦੇਖੋ, ਏਦੂੰ ਵੱਡਾ ਬੇਇਨਸਾਫੀ ਧਰਤੀ ਤੇ ਨਹੀਂ ਦੇਖੀ। ਬੋਰਡ ਲਾਏ ਹੋਏ ਨੇ ਸਰਕਾਰ ਨੇ ਥਾਂ ਥਾਂ ਤੇ, ਨਾਰੀ ਦੀ ਸੁਰੱਖਿਆ ਸਾਡੀ ਜ਼ਿੰਮੇਵਾਰੀ। ਨਾਰੀ 7 ਦਿਨ ਤੋਂ ਚੀਕਾਂ ਮਾਰ ਰਹੀ ਹੈ ਕਿ ਮੇਰੇ ਨਾਲ ਬਲਾਤਕਾਰ ਹੋਇਆ ਤੇ ਬਲਾਤਕਾਰੀ ਬੈਂਸ ਹੈ। ਸਰਕਾਰ ਕਿਉਂ ਸੁੱਤੀ ਪਈ ਹੈ? ਸਰਕਾਰ ਜਵਾਬ ਦੇਵੇ ਕਿ ਇਸ ਸਰਕਾਰ ਦੇ ਰਾਜ ਵਿੱਚ ਬਲਾਤਕਾਰ ਇੱਕ ਆਫੈਂਸ ਨਹੀਂ, ਇਹ ਗੁਨਾਹ ਨਹੀਂ। ਮੈਨੂੰ ਲੁਧਿਆਣਾ ਪੁਲਿਸ ਕਮਿਸ਼ਨਰ ਹੀ ਦੱਸ ਦੇਣ ਕਿ ਅੱਜ ਤੱਕ ਕਦੇ ਰੇਪ ਦੇ ਕੇਸ ਵਿੱਚ ਇਨਕੁਆਇਰੀ ਹੋਈ ਹੋਵੇ, ਪਰਚਾ ਦਰਜ ਹੋ ਕੇ ਇਨਵੈਸਟੀਗੇਸ਼ਨ ਤਾਂ ਹੁੰਦੀ ਦੇਖੀ ਹੈ, ਪਰ ਇਹ 7 ਦਿਨ ਵਿੱਚ ਇਹਨਾਂ ਤੋਂ ਪਰਚਾ ਨਹੀਂ ਹੋ ਰਿਹਾ। ਸਰਕਾਰ ਮੁਲਜ਼ਮ ਨੂੰ ਬਚਾ ਰਹੀ ਹੈ, ਪਰ ਮੈਂ ਇੱਕ ਗੱਲ ਯਕੀਨ ਨਾਲ ਕਹਿ ਦਿੰਦਾ, ਰੱਬ ਦੀਆਂ ਚੱਕੀਆਂ ਪੀਂਹਦੀਆਂ ਬਰੀਕ ਨੇ ਪਰ ਪੀਂਹਦੀਆਂ ਹੌਲੀ ਹੈ। ਇਨਸਾਫ ਮਿਲੂ ਉਹਨੂੰ ਬੱਚੀ ਨੂੰ ਜਿਹਦੀ ਇੱਜ਼ਤ ਲੁੱਟੀ ਗਈ, ਜਿਹਦੇ ਬਰਾਬਰ ਦੇ ਬੱਚਿਆਂ ਦੇ ਹੋਣ ਦੇ ਬਾਵਜੂਦ ਉਹਦੀ ਇੱਜ਼ਤ ਲੁੱਟੀ ਗਈ। ਰੱਬ ਉਹਦੀ ਮਦਦ ਕਰੂਗਾ। ਇਹ ਸਰਕਾਰ ਭਾਵੇਂ ਬੇਈਮਾਨ ਹੋ ਜੇ, ਪਰ ਕੁਦਰਤ ਉਹਨੂੰ ਇਨਸਾਫ ਦੇਊਗਾ, ਇੱਕ ਦਿਨ ਇਨਸਾਫ ਉਹਨੂੰ ਮਿਲੂਗਾ। ਇਹਨਾਂ ਨੂੰ ਪਰਚੇ ਦਰਜ ਹੋਣਗੇ, ਇਹਨਾਂ ਨੂੰ ਅਦਾਲਤ ਵਿੱਚ ਖੜ੍ਹ ਕੇ ਆਪਣੇ ਦੋਸ਼ਾਂ ਦੀ ਸਜ਼ਾ ਭੁਗਤਣੀ ਪਊਗੀ। ਰੋਸ ਧਰਨਾ ਅੱਜ ਜੇ ਕੁਝ ਨਹੀਂ ਕਰਦੇ, ਫਿਰ ਉਸ ਤੋਂ ਬਾਅਦ ਪਾਰਟੀ ਫੈਸਲਾ ਕਰੂ। ਅਸੀਂ ਇਹ ਓਨੀ ਦੇਰ ਨਹੀਂ ਟਿਕ ਕੇ ਬੈਠਦੇ ਜਿੰਨਾ ਚਿਰ ਇੱਕ ਵਿਧਵਾ ਔਰਤ ਨੂੰ ਇਨਸਾਫ ਨਹੀਂ ਮਿਲਦਾ।
ਉਧਰ ਭਾਜਪਾ ਮਹਿਲਾ ਮੋਰਚਾ ਦੇ ਵੱਲੋਂ ਵੀ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਮਹਿਲਾ ਵਰਕਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਜਬਰ ਜਨਾਹ ਮਾਮਲੇ ਵਿੱਚ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਗਈ। ਪ੍ਰਦਰਸ਼ਨਕਾਰੀ ਮਹਿਲਾਵਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਵਿਧਾਇਕ ਖਿਲਾਫ ਕੋਈ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ, ਓਨਾ ਚਿਰ ਉਹਨਾਂ ਦਾ ਪ੍ਰਦਰਸ਼ਨ ਖਤਮ ਨਹੀਂ ਹੋਵੇਗਾ।
ਇੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਸਿਮਰਜੀਤ ਸਿੰਘ ਬੈਂਸ ਤੇ ਜਿਹੜੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਏ, ਉਹਨਾਂ ਵੱਲ FIR ਦਰਜ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ।
ਕਿੱਦਾਂ ਦੀ ਕਾਰਵਾਈ ਜਾਂਦੇ ਹੋਣੀ ਚਾਹੀਦੀ ਕਿ ਢਿੱਲੀ ਕਾਰਵਾਈ ਨਹੀਂ ਹੋ ਰਹੀ ਤੁਹਾਡੇ ਸਾਹਮਣੇ?
ਨਹੀਂ, ਇਹ ਤਾਂ ਕਾਫੀ ਢਿੱਲੀ ਹੋ ਰਹੀ ਹੈ, ਕਿਉਂਕਿ ਜਿਹੜੀ ਮੈਡਮ ਪਹਿਲਾਂ ਇਹਨਾਂ ਦੇ ਕੇਸ ਦੀ ਕਰਦੇ ਸੀ ਪੈਰਵਾਈ, ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ ਹੈ।
ਨਾਮ ਐਨੀ ਸਿੱਕਾ, ਮੈਂ ਕਾਉਂਸਲਰ ਵਾਰਡ ਨੰਬਰ 79 ਤੋਂ ਹਾਂ। ਅੱਜ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਹੈ ਇੱਕ ਮਹਿਲਾ ਦੇ ਇਨਸਾਫ ਦਿਲਾਉਣ ਲਈ। ਸਿਮਰਜੀਤ ਬੈਂਸ, ਜਿਸ ਨੇ ਇੱਕ ਮਹਿਲਾ ਦਾ ਯੌਨ ਸ਼ੋਸ਼ਣ ਕੀਤਾ ਹੈ, ਉਹਨਾਂ ਨੂੰ ਇਨਸਾਫ ਦਿਲਾਉਣ ਲਈ ਅਸੀਂ ਲੇਡੀ ਨੂੰ ਇੱਥੇ ਆਏ ਹਾਂ ਕਿ ਸਿਮਰਜੀਤ ਬੈਂਸ ਨੂੰ ਗ੍ਰਿਫਤਾਰ ਕੀਤਾ ਜਾਵੇ। ਉਹ ਇੱਕ ਪਾਵਰਫੁਲ ਐਮਐਲਏ, ਇਸ ਕਰਕੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ।
ਪੰਜਾਬ ਦੀਆਂ ਵੱਖ-ਵੱਖ ਸਰਕਾਰੀ ਮੁਲਾਜ਼ਮ ਯੂਨੀਅਨ ਦੇ ਵੱਲੋਂ ਸਾਂਝਾ ਮੋਰਚਾ ਖੋਲ੍ਹਦੇ ਹੋਏ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਵੀਂ ਪੈਨਸ਼ਨ ਸਕੀਮ ਦੇ ਤਹਿਤ ਸੇਵਾ ਮੁਕਤੀ ਤੋਂ ਬਾਅਦ ਕੇਵਲ 2 ਤੋਂ 3 ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਮਿਲਣ ਦਾ ਪ੍ਰਾਵਧਾਨ ਹੈ, ਜਦਕਿ ਉਹ ਸਾਰੀ ਉਮਰ ਦੇਸ਼ ਦੀ ਸੇਵਾ ਕਰਦੇ ਨੇ। ਸਰਕਾਰੀ ਮੁਲਾਜ਼ਮਾਂ ਦੀ ਮੰਗ ਹੈ ਕਿ ਨਵੀਂ ਪੈਨਸ਼ਨ ਸਕੀਮ ਦੀ ਥਾਂ ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਕੀਤਾ ਜਾਵੇ, ਤਾਂ ਜੋ ਸੇਵਾ ਮੁਕਤੀ ਤੋਂ ਬਾਅਦ ਉਹਨਾਂ ਨੂੰ ਭਵਿੱਖ ਦੀ ਚਿੰਤਾ ਨਾ ਸਤਾਏ। ਇਸ ਦੌਰਾਨ ਮੁਲਾਜ਼ਮਾਂ ਦੇ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਇੱਥੇ ਸਾਰੇ ਅਲੱਗ-ਅਲੱਗ ਯੂਨੀਅਨ ਤੋਂ ਮੁਲਾਜ਼ਮ ਇਕੱਠੇ ਹੋਏ ਹੈ ਸੀਪੀਐਫ ਦੀ ਮੰਗ ਨੂੰ ਲੈ ਕੇ। ਜਿਹੜੀ ਨਵੀਂ ਪੈਨਸ਼ਨ ਸਕੀਮ ਹੈ, ਸਾਨੂੰ ਉਹ ਬਿਲਕੁਲ ਨਹੀਂ ਚਾਹੀਦੀ। ਸਾਨੂੰ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ। ਅਸੀਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਦੇ ਹਾਂ। ਇੰਨੀਆਂ ਮਿਹਨਤਾਂ ਬਾਅਦ ਜਦ ਅਸੀਂ ਰਿਟਾਇਰਮੈਂਟ ਲੈਣੀ ਹੈ, ਉਸ ਦੇ ਬਾਅਦ ਜਦ ਸਾਡੇ ਕੋਲ ਰੋਟੀ ਖਾਣ ਜੋਗੇ ਵੀ ਪੈਸੇ ਨਾ ਹੋਣਗੇ, ਕੀ ਸਰਕਾਰ ਨੂੰ ਇਹ ਚੰਗਾ ਲੱਗੇਗਾ ਉਹਦੇ ਮੁਲਾਜ਼ਮ ਭੁੱਖੇ ਮਰਦੇ ਪਏ ਹੈ, ਜਿਨ੍ਹਾਂ ਨੇ ਦੇਸ਼ ਪਿੱਛੇ ਇੰਨੀ ਸੇਵਾ ਕੀਤੀ ਹੈ? ਜਾਂ ਤਾਂ ਸਾਡੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ ਜਾਂ ਜਿੰਨੇ ਲੀਡਰਸ ਨੇ, ਰਾਜਨੀਤਿੱਗ ਨੇ ਦੇਸ਼ ਦੇ, ਉਹਨਾਂ ਦੀ ਪੈਨਸ਼ਨ ਸਕੀਮ ਬੰਦ ਕੀਤੀ ਜਾਵੇ।
ਸਮਰਾਲਾ ਦੇ ਵਿੱਚ ਜਿੱਥੇ ਕਾਰ ਸਵਾਰ ਮਹਿਲਾਵਾਂ ਦੇ ਵੱਲੋਂ ਇੱਕ ਬਜ਼ੁਰਗ ਔਰਤ ਨੂੰ ਬਹਾਨੇ ਦੇ ਨਾਲ ਕਾਰ ਦੇ ਵਿੱਚ ਬਿਠਾ ਕੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਇਹ ਸਾਰਾ ਮਾਮਲਾ, ਦੇਖੋ ਇਸ ਰਿਪੋਰਟ ਦੇ ਵਿੱਚ।
ਇਹ ਖਬਰ ਜੋ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੁਹਾਨੂੰ ਚੁਕੰਨਾ ਕਰਨ ਵਾਲੀ ਹੈ। ਜੇਕਰ ਤੁਸੀਂ ਆਪਣੇ ਘਰ ਤੋਂ ਬਾਹਰ ਕਿਤੇ ਜਾ ਰਹੇ ਹੋ ਤੇ ਕਿਸੇ ਵੀ ਅਣਜਾਣ ਕਾਰ ਜਾਂ ਗੱਡੀ ਦੇ ਵਿੱਚ ਲਿਫਟ ਨਾ ਲਵੋ, ਕਿਉਂਕਿ ਇਹ ਲਿਫਟ ਤੁਹਾਨੂੰ ਭਾਰੀ ਪੈ ਸਕਦੀ ਹੈ। ਇਹ ਹੈ ਬਜ਼ੁਰਗ ਗੁਰਦੇਵ ਕੌਰ, ਜੋ ਪਿੰਡ ਘੁੰਗਰਾਲੀ ਕਲਾਂ ਤੋਂ ਮੰਡੀ ਗੋਬਿੰਦਗੜ੍ਹ ਜਾਣ ਦੇ ਲਈ ਬੱਸ ਦੀ ਉਡੀਕ ਕਰ ਰਹੀ ਸੀ ਅਤੇ ਸਮਰਾਲਾ ਚੌਂਕ ਦੇ ਵਿੱਚ ਖੜੀ ਸੀ ਅਤੇ ਇੱਕ ਚਿੱਟੇ ਰੰਗ ਦੀ ਸਵਿਫਟ ਕਾਰ ਉਸ ਦੇ ਕੋਲ ਆ ਕੇ ਰੁਕਦੀ ਹੈ, ਜਿਸ ਦੇ ਵਿੱਚ ਤਿੰਨ ਔਰਤਾਂ ਬੈਠੀਆਂ ਹੋਈਆਂ ਸੀ ਅਤੇ ਬਜ਼ੁਰਗ ਨੂੰ ਆਖਦੀਆਂ ਨੇ ਕਿ ਉਹਨਾਂ ਨੇ ਵੀ ਮੰਡੀ ਗੋਬਿੰਦਗੜ੍ਹ ਜਾਣਾ ਹੈ ਅਤੇ ਉਹ ਬਜ਼ੁਰਗ ਮਹਿਲਾ ਨੂੰ ਉੱਥੇ ਛੱਡ ਦੇਣਗੀਆਂ। ਬਜ਼ੁਰਗ ਮਹਿਲਾ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ ਅਤੇ ਕਾਰ ਦੇ ਵਿੱਚ ਬੈਠ ਵੀ ਜਾਂਦੀ ਹੈ, ਪਰ ਥੋੜੀ ਥੋੜੀ ਦੂਰ ਜਾ ਕੇ ਬਜ਼ੁਰਗ ਮਹਿਲਾ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਕੋਈ ਉਸਦੇ ਕੰਨ ਦੇ ਵਿੱਚ ਪਾਈ ਸੋਨੇ ਦੀ ਵਾਲੀ ਉਤਾਰ ਰਿਹਾ ਹੈ। ਮਹਿਲਾ ਇਸ ਦਾ ਵਿਰੋਧ ਕਰਦੀ ਹੈ ਅਤੇ ਇਸ ਤੋਂ ਪਹਿਲਾਂ ਕਿ ਲੁਟੇਰੇ ਕੁਝ ਕਰਨ, ਬਜ਼ੁਰਗ ਮਹਿਲਾ ਦਲੇਰੀ ਦੇ ਨਾਲ ਚਲਦੀ ਹੋਈ ਕਾਰ ਤੋਂ ਛਾਲ ਮਾਰ ਦਿੰਦੀ ਹੈ, ਪਰ ਲੁਟੇਰੀਆਂ ਔਰਤਾਂ ਇੱਕ ਕੰਨ ਦੀ ਵਾਲੀ ਲੁੱਟਣ ਦੇ ਵਿੱਚ ਸਫਲ ਹੋ ਜਾਂਦੀਆਂ ਨੇ।
ਸਮਰਾਲੇ ਤੇ ਉਰੇ ਜਿੱਥੇ ਖੜੇ ਹੁੰਦੇ ਨੇ ਪੁਲਿਸ ਵਾਲੇ, ਉਹਨਾਂ ਦੇ ਉਰੇ ਖੜੀ ਤੀ ਮੈਂ ਕਾਰ ਕੋਲ।
ਹਾਂਜੀ।
ਉਹ ਤੀਵੀਂ ਨੇ ਬਾਂਹ ਫੜ ਕੇ ਕਹਿੰਦੀ, ਅਸੀਂ ਵੀ ਤਾਂ ਗੋਬਿੰਦਗੜ੍ਹੇ ਜਾਣਾ ਹੈ। ਕਹਿੰਦੀ, ਤਾਂ ਬੀਬੀ ਕਿੱਥੇ ਜਾਣਾ? ਮੈਂ ਕਿਹਾ, ਮੈਂ ਗੋਬਿੰਦਗੜ੍ਹ। ਕਹਿੰਦਾ ਕਿ ਬਹਿ ਜਾ।
ਹਾਂਜੀ।
ਉਹ ਤੀਵੀਆਂ ਤਿੰਨ ਬੈਠੀਆਂ ਤੇ ਜਿਹੜੀਆਂ ਵਿੱਚ, ਮੈਂ ਕਿਹਾ ਚੱਲ ਗੋਬਿੰਦਗੜ੍ਹੇ ਜਾਣਾ ਹੋਊਗਾ। ਆ ਤਾਂ ਉਹਨੇ ਪਤਾ ਨਹੀਂ ਮੈਨੂੰ ਕੀ ਕਰਿਆ ਕੀ ਨਹੀਂ, ਜਦ ਹੁਣ ਇੱਥੇ ਪੈ ਗਿਆ ਮੇਰੇ ਮੂੰਹ ਨੂੰ, ਇੱਕ ਪਾਸਾ ਏਦਾਂ ਲਾ ਕੇ ਸਿਰਹਾਣਾ ਜਿਹਾ, ਉਹ ਕੱਢ ਲਈ ਵਾਲੀ, ਇੱਧਰਲੀ ਕੱਢਣ ਲੱਗੀ ਮੈਂ ਟਾਕੀ ਚੋਂ, ਫਿਰ ਛਾਲ ਮਾਰੀ।
ਚੱਲਦੀ ਗੱਡੀ 'ਚੋਂ ਛਾਲ ਮਾਰੀ ਤੁਸੀਂ?
ਚੱਲਦੀ ਚੋਂ ਮਾੜੀ ਜਿਹੀ ਭਰਾਈ ਆ ਨਾ ਹੈਂ।
ਕਿੰਨੇ ਜਾਣੇ ਸੀਗੇ? ਕਿੰਨੇ ਜਾਣੇ ਸੀਗੇ ਗੱਡੀ 'ਚ?
ਤਿੰਨ ਜਣੇ, ਤਿੰਨ ਤੀਵੀਆਂ, ਇੱਕ ਮੁੰਡਾ ਚਲਾਉਂਦਾ ਤਾ। ਤਿੰਨਾਂ ਦੇ ਉਹ ਬੰਨੇ ਹੋਏ ਨੇ ਮੂੰਹ ਨੂੰ।
ਕਿਹੜੇ ਰੰਗ ਦੀ ਸੀ ਗੱਡੀ?
ਗੱਡੀ ਤਾਂ ਚਿੱਟੀ ਉਹਦੀ।
ਉਧਰ ਘਟਨਾ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਚਿੱਟੇ ਰੰਗ ਦੀ ਕਾਰ ਘਟਨਾ ਵਾਲੀ ਥਾਂ ਤੇ ਰੁਕਦੀ ਦਿਖਾਈ ਦੇ ਰਹੀ ਹੈ। ਗੌਰਤਲਬ ਹੈ ਕਿ ਜਿਸ ਥਾਂ ਤੋਂ ਬਜ਼ੁਰਗ ਮਹਿਲਾ ਕਾਰ ਦੇ ਵਿੱਚ ਬੈਠੀ ਦਿਖਾਈ ਦਿੱਤੀ ਹੈ, ਉੱਥੇ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਹਮੇਸ਼ਾ ਰਹਿੰਦੀ ਹੈ। ਫਿਲਹਾਲ ਮਾਮਲਾ ਪੁਲਿਸ ਦੇ ਕੋਲ ਪੁੱਜਿਆ ਹੈ ਅਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦਿਨ ਦਿਹਾੜੇ ਅਜਿਹੀਆਂ ਘਟਨਾਵਾਂ ਦੇ ਘਟਨਾ ਚਿੰਤਾ ਦਾ ਵਿਸ਼ਾ ਹੈ, ਪਰ ਸਾਵਧਾਨੀ ਤੇ ਜਾਗਰੂਕਤਾ ਸਾਨੂੰ ਅਜਿਹੇ ਮਾੜੇ ਅਨਸਰਾਂ ਤੋਂ ਬਚਾ ਸਕਦੀ ਹੈ। ਸਮਰਾਲਾ ਤੋਂ ਅਨੁਰਾਗ ਸੰਦਲ ਦੀ ਰਿਪੋਰਟ, ਲੁਧਿਆਣਾ ਖ਼ਬਰਨਾਮਾ।
ਲੁਧਿਆਣਾ ਸ਼ਹਿਰ ਚੋਰਾਂ ਦਾ ਗੜ੍ਹ ਬਣਦਾ ਜਾ ਰਿਹਾ ਹੈ। ਇੱਥੇ ਨਿਤ ਦਿਨ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਤਾਜ਼ਾ ਮਾਮਲਾ ਇੱਥੋਂ ਦੇ ਰਾਜਗੁਰੂ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕੋਠੀ ਦੇ ਵਿੱਚ ਬਣੇ ਦਫ਼ਤਰ ਦੇ ਵਿੱਚੋਂ ਚੋਰ ਲੱਖਾਂ ਦਾ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਦਫ਼ਤਰ ਮਾਲਕ ਨੇ ਦੱਸਿਆ ਕਿ ਰਾਤ ਸਮੇਂ ਉਹ ਆਪਣੀ ਦੁਕਾਨ ਬੰਦ ਕਰਕੇ ਘਰ ਚਲਾ ਗਿਆ ਤਾਂ ਚੋਰ ਕੋਠੀ ਦੀ ਕੰਧ ਟੱਪ ਕੇ ਅੰਦਰ ਦਾਖਲ ਹੋਏ ਅਤੇ ਦਫ਼ਤਰ ਦਾ ਦਰਵਾਜ਼ਾ ਤੋੜ ਕੇ ਉਸ ਦਾ ਕੈਮਰਾ, ਫੋਨ, ਲੈਪਟਾਪ, ਘੜੀ ਅਤੇ 35,000 ਦੀ ਨਕਦੀ ਅਤੇ ਹੋਰ ਕਈ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ। ਉਧਰ ਪੁਲਿਸ ਦੇ ਵੱਲੋਂ ਇੱਕ ਚੋਰ ਨੂੰ ਕਾਬੂ ਵੀ ਕੀਤਾ ਗਿਆ ਹੈ, ਜਿਸ ਤੋਂ ਪੁੱਛਗਿੱਛ ਜਾਰੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਮੇਰਾ ਨਾਮ ਹੇਮੰਤ ਹੈ। ਮੈਂ ਰਾਜਗੁਰੂ ਨਗਰ ਚ ਸੀ ਬਲਾਕ 'ਚ ਰਹਿੰਦਾ ਤੇ ਮੇਰੀ ਕੰਪਨੀ ਵੈਬ ਕ੍ਰੀਏਸ਼ਨਸ ਹੈ। ਸਾਡਾ ਇੱਥੇ ਆਫਿਸ ਹੈ ਤੇ ਰਾਤ 10 ਵਜੇ ਬੰਦ ਕਰਕੇ ਗਿਆ ਮੈਂ ਤੇ ਸਵੇਰੇ ਚੋਂ ਆਇਆ ਜਦੋਂ ਮੈਂ 7 ਵਜੇ ਦੇਖਿਆ ਚੋਰੀ ਹੋ ਗਈ ਸਾਰੀ। ਆਈਪੈਡ ਚੱਕ ਕੇ ਲੈ ਗਏ, ਨਾਈਕਨ ਦਾ ਕੈਮਰਾ ਸੀਗਾ 2.5 ਲੱਖ ਦਾ, ਉਹ ਵੀ ਲੈ ਗਏ, ਲੈਂਸਿਸ ਲੈ ਗਏ, ਡੀਜ਼ਲ ਦੀ ਘੜੀ ਲੈ ਗਏ, 35,000 ਰੁਪਇਆ ਲੈ ਗਏ ਤੇ ਚਾਰ ਡਾਟਾ ਡਰਾਈਵ ਸੀਗੇ ਜਿਹਦੇ ਪੂਰਾ ਡਾਟਾਬੇਸ ਸੀ ਕੰਪਨੀ ਦਾ, ਉਹ ਵੀ ਚੱਕ ਕੇ ਲੈ ਗਏ ਤੇ ਹੋਰ ਬਹੁਤ ਕੁਝ ਸਮਾਨ ਪਿਆ ਸੀ। ਫੋਨ ਪਿਆ ਸੀ ਇੱਥੇ, ਗੋਲਡ ਵਾਲਾ ਫੋਨ ਸੀਗਾ, ਉਹ ਵੀ ਚੱਕ ਕੇ ਲੈ ਗਏ। ਉਹ ਨੰਬਰ ਵੀ ਸਵਿਚ ਆਫ ਆ ਰਿਹਾ ਤੇ ਆਈਪੈਡ ਦੀ ਲੋਕੇਸ਼ਨ we of ਆ ਰਹੀ ਹੈ। ਤੇ ਪੁਲਿਸ ਵਾਲੇ ਮੌਕੇ ਤੇ ਆ ਗਏ ਸੀਗੇ ਤੇ ਉਹਨਾਂ ਨੇ ਆ ਕੇ ਰਿਪੋਰਟ ਲਿਖ ਲਈ ਹੈ ਤੇ ਜਿਹੜਾ ਆਫਿਸ ਵਾਲਾ ਬੰਦਾ ਸੀਗਾ ਉਹਨੂੰ ਥਾਣੇ ਲੈ ਕੇ ਗਏ ਨੇ ਬਸ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਬੰਦਾ ਮਿਲ ਜਾਵੇ ਕਿ ਜਿਹਨੇ ਕੀਤਾ ਹੈਗਾ। ਭਾਜੀ, ਮੰਨ ਕੇ ਚੱਲੋ 4 4.5 ਲੱਖ ਦਾ ਤਾਂ ਸਮਾਨ ਸੀਗਾ ਜੀ ਅਪਰੋਕਸੀਮੇਟਲੀ, ਜਿੰਨਾ ਵੀ ਸਮਾਨ ਗਿਆ।
ਇਹ ਕੋਈ ਰਾਤ ਬੰਦਾ ਇਹ 10 ਵਜੇ ਇਹਦੀ ਇੱਥੇ ਕਿਰਾਏ ਤੇ ਲਈ ਹੈ ਦੁਕਾਨ। 10 ਵਜੇ ਇਹਨੂੰ ਬੰਦ ਕਰਕੇ ਗਿਆ ਬਾਹਰਲਾ ਗੇਟ। 10 ਵਜੇ ਤੋਂ ਬਾਅਦ ਕੋਈ ਬੰਦਾ ਐਂਟਰ ਹੋਇਆ ਇਹਨੇ ਕੰਧ ਟੱਪ ਕੇ, ਜਿਹੜਾ ਇਹਦੇ ਅੰਦਰ ਪਿਆ ਇਹਦਾ ਫੋਟੋਗ੍ਰਾਫ, ਕੈਮਰਾ, ਲੈਪਟਾਪ ਵਗੈਰਾ, ਕੱਪੜੇ ਸੀ ਬ੍ਰਾਂਡਡ, ਉਹ ਚੋਰੀ ਕਈ ਇੱਕ ਘੜੀ ਸੀ, ਇੱਕ ਮੋਬਾਈਲ ਸੀ, ਉਹ ਚੋਰੀ ਕਰਕੇ ਲੈ ਗਿਆ।
ਲੁਧਿਆਣਾ ਸ਼ਹਿਰ ਦੇ ਵਿੱਚ ਵੱਖ-ਵੱਖ ਅਪਰਾਧਿਕ ਵਾਰਦਾਤਾਂ ਕਰਨ ਵਾਲੇ ਵੱਖ-ਵੱਖ ਗੈਂਗ ਦੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਲੁਧਿਆਣਾ ਜ਼ੋਨ 1 ਦੇ ਪੁਲਿਸ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਪੁਲਿਸ ਅਧਿਕਾਰੀ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਕੀਤੇ ਮੁਲਜ਼ਮਾਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ। ਅਧਿਕਾਰੀ ਦੇ ਮੁਤਾਬਿਕ ਪੰਜ ਮਾਮਲਿਆਂ ਦੇ ਵਿੱਚ ਕਾਰਵਾਈ ਕਰਦਿਆਂ ਇਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਚਾਰ ਮਹਿਲਾਵਾਂ ਦਾ ਗੈਂਗ ਵੀ ਸ਼ਾਮਿਲ ਹੈ, ਜੋ ਬਾਹਰਲੇ ਜ਼ਿਲ੍ਹਿਆਂ ਤੋਂ ਲੁਧਿਆਣੇ ਦੇ ਵਿੱਚ ਆ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸਨ। ਪੁਲਿਸ ਨੇ ਇਹਨਾਂ ਦੇ ਪਾਸੋਂ 25 ਚੋਰੀ ਦੀਆਂ ਜੈਕਟਾਂ ਬਰਾਮਦ ਕੀਤੀਆਂ ਨੇ। ਉੱਥੇ ਹੀ ਪੰਜ ਲੁਟੇਰਿਆਂ ਨੂੰ ਕਾਬੂ ਕੀਤਾ, ਜਿਨ੍ਹਾਂ ਨੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਪੁਲਿਸ ਦੇ ਵੱਲੋਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਵਾਰਦਾਤਾਂ ਸੀਗੀਆਂ, ਪੰਜ ਮੁਕੱਦਮੇ ਅਸੀਂ ਟਰੇਸ ਕੀਤੇ, ਉਹਨਾਂ ਦੇ ਬਾਰੇ ਅੱਜ ਇਹ ਕਾਨਫਰੰਸ ਤੁਹਾਡੇ ਸਾਹਮਣੇ ਕਰ ਰਹੇ ਨੇ। ਇੱਕ ਮੁਕੱਦਮਾ ਜਿਹਦੇ ਵਿੱਚ ਭਾਈ ਮੰਨਾ ਸਿੱਸੀ ਗੈਂਗ ਦੇ ਕੁਝ ਮੈਂਬਰਾਂ ਨੇ ਰੇਲਵੇ ਸਟੇਸ਼ਨ ਦੇ ਨੇੜੇ ਡਿਵੀਜ਼ਨ ਨੰਬਰ 4 ਦੇ ਏਰੀਏ ਦੇ ਵਿੱਚ ਦਿੱਲੀ ਤੋਂ ਵਪਾਰੀ ਆਇਆ ਸੀਗਾ, ਉਹਦੇ ਕੋਲੋਂ ਸਵੇਰੇ 5:30 ਵਜੇ ਦਾਤ ਦਿਖਾ ਕੇ ਉਹਨੂੰ ਦਾਤ ਮਾਰਿਆ ਵੀ ਸੀਗਾ, ਖੋਹ ਕੀਤੀ ਸੀਗੀ। ਦੋਨਾਂ ਕੇਸਾਂ ਨੂੰ ਟਰੇਸ ਕਰਕੇ ਬੰਦੇ ਅਰੈਸਟ ਕਰ ਲਿੱਤੇ ਗਏ, ਉਹਨਾਂ ਤੋਂ ਰਿਕਵਰੀਜ਼ ਵੀ ਹੋ ਗਈ, ਮੋਬਾਈਲ ਫੋਨ ਵੀ ਮਿਲ ਗਿਆ ਤੇ ਇਹਨਾਂ ਦੇ ਇੱਕ ਦੋ ਸਾਥੀ ਫਰਾਰ ਨੇ, ਉਹਨਾਂ ਤੋਂ ਫੜ ਕੇ ਅੱਗੇ ਹੋਰ ਰਿਕਵਰੀ ਹੋਣ ਦੀ ਸੰਭਾਵਨਾ ਹੈਗੀ ਹੈ। ਦੂਜੇ
ਕਿੰਨੇ ਮੈਂਬਰ ਨੇ?
ਕਿੰਨੇ ਮੈਂਬਰ ਕੁੱਲ? ਦੋ ਇਹਦੇ ਗਿਰੋਹ ਦੇ ਮੈਂਬਰ ਸਾਹਮਣੇ ਆ ਗਏ ਹੁਣ ਤੱਕ। ਇਹਨਾਂ ਦੇ ਖਿਲਾਫ ਚਾਰ ਕੇਸ ਪਹਿਲਾਂ ਹੀ ਚੱਲਦੇ ਹੈਗੇ ਤੇ ਬਾਕੀ ਜਦੋਂ ਮੈਂਬਰ ਸਾਹਮਣੇ ਆਣਗੇ, ਉਹ ਜਾਣਕਾਰੀ ਹੋਰ ਇਹਨਾਂ ਦੀ ਪੁੱਛਗਿੱਛ ਤੋਂ ਸਾਹਮਣੇ ਆਏਗੀ।
ਲੇਡੀਜ਼ ਜੋ ਗੈਂਗ ਹੈ, ਅਲੱਗ ਹੈ ਜੀ?
ਉਹਦੇ ਬਾਰੇ ਅਲੱਗ ਹੈ। ਟੋਟਲ ਪੰਜ FIR ਦਾ ਤੁਹਾਨੂੰ ਇਹ PC ਕਰਕੇ ਦੱਸ ਰਹੇ ਹਾਂ। ਤੀਜੀ FIR ਜਿਹੜੀ ਹੈ, ਤੀਜੀ FIR ਹੈ, ਉਹ ਲੇਡੀਜ਼ ਦੀ ਹੈਗੀ। ਇਹਨਾਂ ਨੇ ਡਿਵੀਜ਼ਨ ਨੰਬਰ 4 ਦੇ ਏਰੀਏ ਦੇ ਵਿੱਚ ਸ਼ਟਰ ਤੋੜ ਕੇ ਜੈਕਟਾਂ ਚੋਰੀ ਕੀਤੀਆਂ ਸੀਗੀਆਂ ਤੇ ਇਹ ਚਾਰ ਲੇਡੀਜ਼ ਹੈਗੀਆਂ, ਬਰਨਾਲਾ ਪਟਿਆਲਾ ਸਾਈਡ ਦੀਆਂ। ਇਹਨਾਂ ਦੇ ਖਿਲਾਫ ਜਿਹੜਾ ਕੋਈ ਪਹਿਲਾ ਮੁਕੱਦਮਾ ਸਾਡੇ ਸਾਹਮਣੇ ਹੁਣ ਤੱਕ ਨਹੀਂ ਆਇਆ। ਇਹਨਾਂ ਤੋਂ ਰਿਕਵਰੀ ਅਸੀਂ 25 ਜੈਕਟਾਂ ਦੀ ਕਰ ਚੁੱਕੇ ਹਾਂ ਤੇ ਇਹ ਇੱਥੋਂ ਚੋਰੀ ਕਰਕੇ ਝੁੱਗੀਆਂ ਦੇ ਵਿੱਚ ਜਾ ਕੇ ਛੁਪ ਜਾਂਦੀ ਸੀ, ਫਿਰ ਸਵੇਰੇ ਦੁਬਾਰਾ ਆਪਣੇ ਹੋਮ ਡਿਸਟ੍ਰਿਕਟ ਦੇ ਵਿੱਚ ਜਾ ਕੇ ਉੱਥੇ ਸੇਲ ਪਰਚੇਜ਼ ਕਰਦੀ ਸੀਗੀ ਜੈਕਟਾਂ ਦੀ।
ਲੁਧਿਆਣਾ ਦੇ ਵਿੱਚ ਡਾਈਂਗ ਕਾਰਖਾਨਿਆਂ ਦੇ ਕਾਰਨ ਵਾਤਾਵਰਣ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਜਿਸ ਨੂੰ ਲੈ ਕੇ ਕਾਰਪੋਰੇਸ਼ਨ ਅਧਿਕਾਰੀ, ਵਿਧਾਇਕ ਸੰਜੇ ਤਲਵਾੜ ਅਤੇ ਡਾਈਂਗ ਦੇ ਨਾਲ ਜੁੜੇ ਹੋਏ ਕਾਰੋਬਾਰੀਆਂ ਦੇ ਵਿਚਾਲੇ ਇੱਕ ਵਿਸ਼ੇਸ਼ ਬੈਠਕ ਰੱਖੀ ਗਈ, ਜਿਸ ਦੇ ਵਿੱਚ ਪ੍ਰਦੂਸ਼ਣ ਨੂੰ ਘੱਟ ਕਰਨ ਅਤੇ ਡਾਈਂਗ ਕਾਰੋਬਾਰੀਆਂ ਦੀਆਂ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਜ਼ੋਨਲ ਕਮਿਸ਼ਨਰ ਸਵਾਤੀ ਟਿਵਾਣਾ ਵੀ ਬੈਠਕ ਦੇ ਵਿੱਚ ਮੌਜੂਦ ਰਹੇ। ਇਸ ਦੌਰਾਨ ਵਿਧਾਇਕ ਸੰਜੇ ਤਲਵਾੜ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਲਈ ਖਾਸ ਉਪਰਾਲੇ ਇਨ੍ਹਾਂ ਕਾਰਖਾਨਿਆਂ ਦੇ ਵੱਲੋਂ ਕੀਤੇ ਜਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਲਗਾਉਣ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਰਾਹਤ ਮਿਲੇਗੀ। ਉੱਥੇ ਹੀ ਡਾਈਂਗ ਐਸੋਸੀਏਸ਼ਨ ਪ੍ਰਧਾਨ ਅਸ਼ੋਕ ਮੱਕੜ ਨੇ ਪ੍ਰਦੂਸ਼ਣ ਨੂੰ ਘੱਟ ਕਰਨ ਲਈ ਪ੍ਰਸ਼ਾਸਨ ਨੂੰ ਹਰ ਕਿਸਮ ਦਾ ਸਹਿਯੋਗ ਦੇਣ ਦਾ ਵਾਅਦਾ ਕੀਤਾ।
ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ, ਪੂਰੇ ਲੁਧਿਆਣੇ ਵਿੱਚ ਆਪਾਂ ਨੂੰ ਸ਼ੁਰੂ ਤੋਂ ਹੀ ਪਤਾ ਹੈ ਕਿ ਜਿਹੜਾ ਡਾਈਂਗ ਵਾਲਿਆਂ ਦਾ ਹਵਾ 'ਚ ਜਿਹੜਾ ਪੋਲਿਊਸ਼ਨ ਹੈ, ਕਿਉਂਕਿ ਜਿਹੜੀ ਇਹਨਾਂ ਦੀ ਰਾਖ ਹੈ, ਚਾਹੇ ਉਹ ਡਾਈਂਗ ਦੇ ਵਿੱਚੋਂ ਨਿਕਲਦੀ ਹੈ, ਚਾਹੇ ਥਰੂ ਇਹਨਾਂ ਦੀਆਂ ਚਿਮਨੀਆਂ ਨਿਕਲ ਰਹੀ ਹੈ, ਉਹ ਆਸ-ਪਾਸ ਜਿਹੜੇ ਸਾਡੇ ਲੋਕ ਰਹਿੰਦੇ ਆ ਉਹਨਾਂ ਦੀ ਸਿਹਤ 'ਤੇ ਮਾੜਾ ਅਸਰ ਪਾ ਰਹੀ ਹੈ। ਤੇ ਉਹ ਕਾਲੀ ਜਿਹੜੀ ਰਾਖ ਹੈ, ਉਹਨਾਂ ਦੇ ਅਗਰ ਵਾਈਟ ਕਲਰ ਦੇ ਕੱਪੜੇ ਉਹਨਾਂ ਨੇ ਛੱਤ 'ਤੇ ਸੁੱਕਣੇ ਪਾਏ ਹੋਣ ਤੇ ਉਹ ਵੀ ਕਾਲੇ ਰੰਗ ਦੇ ਹੋ ਜਾਂਦੇ ਆ। So many times from last 4 year, 4 ਸਾਲਾਂ ਤੋਂ ਮੈਂ ਐਫਰਟਸ ਕਰ ਰਿਹਾ ਸੀਗਾ ਵੀ ਇਹ ਚੀਜ਼ ਦਾ ਹੱਲ ਨਿਕਲ ਆਵੇ। ਚਲੋ, ਜਿਹੜਾ ਪਾਣੀ ਦਾ ਇਸ਼ੂ ਸੀਗਾ ਕਿ ਇਹਨਾਂ ਦਾ ਜਿਹੜਾ ਪਾਣੀ ਹੈ ਉਹ ਕਲਰਡ ਹੈ ਜਾਂ ਕੈਮੀਕਲ ਵਾਲਾ ਪਾਣੀ ਹੈ, ਉਹਦੇ ਦਾ ਸੀਟੀਪੀ ਲੱਗਣ ਜਾ ਰਿਹਾ। ਇੱਕ ਮਸਲਾ ਤਾਂ ਲੁਧਿਆਣੇ ਵਾਸਤੇ ਚੰਗੀ ਖਬਰ ਹੈ, ਅਗਲੇ 2 ਮਹੀਨਿਆਂ 'ਚ ਹੱਲ ਹੋ ਜਾਏਗਾ। ਲੇਕਿਨ ਹੁਣ ਜਿਹੜਾ ਹਵਾ 'ਚ ਇਹ ਪੋਲਿਊਸ਼ਨ ਫੈਲਾ ਰਿਹਾ, ਜਿਹੜੀ ਲੋਕਾਂ ਨੂੰ ਬਿਮਾਰੀਆਂ ਦੇ ਰਿਹਾ, ਉਹਨੂੰ ਰੋਕਣ ਵਾਸਤੇ ਅੱਜ ਇਹ ਮੀਟਿੰਗ ਹੈ। ਅਸੀਂ ਦੋ ਤਿੰਨ ਮੀਟਿੰਗਸ ਕਰਕੇ ਇੰਡਸਟਰੀ ਵਾਲਿਆਂ ਨੂੰ ਵੀ ਬੁਲਾਇਆ। ਅਸੀਂ ਨਹੀਂ ਚਾਹੁੰਦੇ ਇਹਨਾਂ ਦੀ ਇੰਡਸਟਰੀ ਦਾ ਕੋਈ ਨੁਕਸਾਨ ਕਰਨਾ, ਬਟ ਇੰਨਾ ਜ਼ਰੂਰ ਹੈ ਅਸੀਂ ਇਹਨਾਂ ਨੂੰ ਆਪਣੇ ਇਲਾਕੇ ਦੇ ਲੋਕਾਂ ਦੀ ਸਿਹਤ ਨਾਲ ਖੇਲਣ ਵੀ ਨਹੀਂ ਦੇਵਾਂਗੇ। ਤੇ ਅੱਜ ਦੀ ਮੀਟਿੰਗ 'ਚ ਅਗਰ ਕੋਈ ਸਾਡੇ ਰਿਜ਼ਲਟ ਨਿਕਲੇ ਠੀਕ ਹੈ, ਨਹੀਂ ਤਾਂ ਹਾਇਰ ਆਫੀਸ਼ੀਅਲ ਦੇ ਨਾਲ ਮੀਟਿੰਗ ਕਰਕੇ ਅਸੀਂ ਇਹਦੇ ਰਿਜ਼ਲਟ ਕੱਢਾਂਗੇ।
ਅੱਜ ਕਾਰਪੋਰੇਸ਼ਨ ਦੇ ਬੀ ਜ਼ੋਨ ਦੇ ਵਿੱਚ ਮੈਡਮ ਜਿਹੜੇ ਜੁਆਇੰਟ ਕਮਿਸ਼ਨਰ ਨੇ ਔਰ ਹਲਕਾ ਦੇ ਐਮਐਲਏ ਸੰਜੇ ਤਲਵਾੜ ਨੇ ਇੰਡਸਟਰੀਲਿਸਟਾਂ ਨਾਲ ਸਾਡੇ ਨਾਲ ਮੀਟਿੰਗ ਕੀਤੀ ਹੈ ਔਰ ਮੀਟਿੰਗ ਵਿੱਚ ਉਹਨਾਂ ਨੇ ਜੋ ਇੰਡਸਟਰੀਲਿਸਟਾਂ ਦੀਆਂ ਪ੍ਰੋਬਲਮਾਂ ਸੀਗੀਆਂ ਉਹ ਸੁਣੀਆਂ ਔਰ ਜੋ ਪ੍ਰੋਬਲਮਾਂ ਪਬਲਿਕ ਨੂੰ ਆ ਰਹੀਆਂ ਇੰਡਸਟਰੀ ਤੋਂ, ਉਹਦੇ ਬਾਰੇ ਦੱਸਿਆ, ਜਾਣੂ ਕਰਾਇਆ ਗਿਆ ਔਰ ਇਹਦਾ ਜਿਹੜਾ ਹੱਲ ਹੈ, ਜਿਹੜਾ ਉਹਨਾਂ ਨੇ ਪ੍ਰੋਬਲਮ ਦੱਸੀ, ਉਹਦਾ ਜਲਦੀ ਤੋਂ ਜਲਦੀ ਇੰਡਸਟਰੀ ਹੱਲ ਕਰੇਗੀ 15-20 ਦਿਨ ਦੇ ਵਿੱਚ।
ਲੁਧਿਆਣਾ ਦੇ ਵਾਰਡ ਨੰਬਰ 4 ਵਿਖੇ ਆਲ ਇੰਡੀਆ ਲੋਕ ਰਾਜ ਪਾਰਟੀ ਦੀ ਬੈਠਕ ਰੱਖੀ ਗਈ, ਜਿਸ ਦੇ ਵਿੱਚ ਪਾਰਟੀ ਦੇ ਸਾਰੇ ਆਗੂਆਂ ਨੇ ਹਿੱਸਾ ਲਿਆ। ਇਸ ਬੈਠਕ ਦੇ ਵਿੱਚ ਵੱਖ-ਵੱਖ ਵਿੰਗਾਂ ਦੇ ਅਹੁਦੇ ਦੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਇਸ ਮੌਕੇ ਪਾਰਟੀ ਦੇ ਵੱਲੋਂ ਦੇਸ਼ ਦੀਆਂ ਸਾਰੀ ਪਾਰਟੀਆਂ ਨੂੰ ਨਿਸ਼ਾਨੇ ਤੇ ਲੈਂਦਿਆਂ ਆਗੂਆਂ ਨੇ ਕਿਹਾ ਕਿ ਸਾਰੀਆਂ ਪਾਰਟੀਆਂ ਲੋਕ ਹਿੱਤ ਨੂੰ ਭੁੱਲ ਕੇ ਕੇਵਲ ਨਿੱਜੀ ਸਵਾਰਥ ਦੇ ਲਈ ਕੰਮ ਕਰ ਰਹੀਆਂ ਨੇ, ਜਦਕਿ ਉਹਨਾਂ ਦੀ ਪਾਰਟੀ ਲੋਕ ਮੁੱਦਿਆਂ ਤੇ ਲੜੇਗੀ।
ਅੱਜ ਵਾਰਡ ਨੰਬਰ 4 ਵਿਖੇ ਸਰਦਾਰ ਬਲਕਾਰ ਸਿੰਘ ਮੰਗਲੀ ਦੀ ਅਗਵਾਈ ਹੇਠ ਬਹਾਦਰ ਰਾਮ ਜੀ ਦੇ ਇੱਥੇ ਰੱਖਿਆ ਗਿਆ ਫੰਕਸ਼ਨ, ਜਿੱਥੇ ਕਿ ਬਹਾਦਰ ਰਾਮ ਜੀ ਨੂੰ ਪੰਜਾਬ ਦਾ ਐਸਸੀ ਵਿੰਗ ਦਾ ਪੰਜਾਬ ਦਾ ਪ੍ਰਧਾਨ ਲਗਾਇਆ ਗਿਆ ਤੇ ਜੋ ਸਰਦਾਰ ਬਲਕਾਰ ਸਿੰਘ ਮੰਗਟ, ਜੋ ਕਿ ਅੱਜ ਬੀਜੇਪੀ ਪਾਰਟੀ ਛੱਡ ਕੇ ਅੱਜ ਆਲ ਇੰਡੀਆ ਪਾਰਟੀ ਜੁਆਇਨ ਕੀਤਾ, ਇਹਨਾਂ ਨੂੰ ਵੀ ਮੁਬਾਰਕਾਂ ਦਿੰਦਾ। ਤੇ ਬਾਕੀ ਜੋ ਅੱਜ ਵਾਰਡ ਨੰਬਰ 4 ਦੇ ਵਿੱਚ ਜੋ ਇਹਨਾਂ ਸਮੱਸਿਆਵਾਂ ਨੇ, ਬਿਜਲੀ, ਪਾਣੀ ਤੇ ਜਾਂ ਜੋ ਵੀ ਇੱਥੇ ਖਾਲੀ ਪਲਾਟ ਪਏ ਨੇ ਤੇ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਕਚਰਾ ਸੁੱਟਿਆ ਹੋਇਆ, ਲੋਕਾਂ ਨੂੰ ਬਿਮਾਰੀਆਂ ਇੱਥੇ ਨਾ ਲੱਗਣੀਆਂ ਜਿਹਨੇ ਬਹੁਤ ਜ਼ਿਆਦਾ, ਤੇ ਸੜਕ ਜੋ ਦੀਪ ਵਿਹਾਰ ਜਾਂ ਬੈਂਕ ਕਲੋਨੀ ਜੇ ਵੀ ਸੜਕਾਂ ਨੇ ਬਹੁਤ ਹੀ ਜ਼ਿਆਦਾ ਖਰਾਬ ਖਸਤਾ ਹਾਲਤ ਦੇ ਵਿੱਚ ਨੇ, ਜੋ ਕਿ ਇਹ ਏਰੀਆ ਐਮਐਲਏ ਸੰਜੇ ਤਲਵਾੜ ਦੇ ਹਲਕੇ ਵਿੱਚ ਪੈਂਦਾ ਹੈ। ਪਰ ਇੱਥੇ ਜਿਵੇਂ ਰਾਹੋਂ ਰੋਡ ਇੱਕ ਨਾ ਬਹੁਤ ਹੀ ਫੇਮਸ ਰੋਡ ਹੈ ਕਿ ਜਿੱਥੇ ਕੋਈ ਨਾ ਵਿਕਾਸ ਨਹੀਂ ਹੋਇਆ, ਇੱਦਾਂ ਹੀ ਦੀਪ ਵਿਹਾਰ ਹੈ। ਦੀਪ ਵਿਹਾਰ, ਬਜਰੰਗ ਨਾ ਰੋਡ ਜਿਹੜਾ ਸਾਰਾ ਇਹ ਨਾ ਬੈਂਕ ਕਲੋਨੀ, ਇੱਥੇ ਰੋਡ ਦੀ ਬਹੁਤ ਹੀ ਖਸਤਾ ਹਾਲਤ ਹੈ। ਤੇ ਬਿਜਲੀ ਤਾਂ ਇੱਥੇ ਨਾ ਫੈਕਟਰੀ ਇੱਕ ਇੰਡਸਟਰੀ ਏਰੀਆ ਹੋਣ ਦੇ ਬਾਵਜੂਦ ਵੀ ਇੱਥੇ ਬਿਜਲੀ ਦੇ ਬਹੁਤ ਹੀ ਜ਼ਿਆਦਾ ਕੱਟ ਲੱਗਦੇ ਨੇ, ਜਿਹਦੇ ਕੋਲ ਆਮ ਜਨਤਾ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀਆਂ ਹੁੰਦੀਆਂ ਨੇ। ਤੇ ਇਹ ਸਾਡੀ ਜੋ ਪਾਰਟੀ ਹੈ, ਇਹ ਵਿਤਕਰੇ ਛੱਡ ਕੇ ਤੇ ਜੋ ਵੀ ਇਸ ਇਲਾਕੇ ਦੀਆਂ ਸਮੱਸਿਆਵਾਂ ਹੋਣਗੀਆਂ, ਪਹਿਲ ਦੇ ਆਧਾਰ ਤੇ ਅਸੀਂ ਇਹਨਾਂ ਹੱਲ ਕਰਾਵਾਂਗੇ ਜੀ।
ਬੈਠਕ ਅੱਜ ਬੈਂਕ ਕਲੋਨੀ ਬਹਾਦਰ ਰਾਮ ਜੀ, ਜੋ ਕਿ ਸਾਡੇ ਐਸਸੀ ਵਿੰਗ ਪੰਜਾਬ ਦੇ ਪ੍ਰਧਾਨ ਨੇ, ਤੇ ਮਨਜੀਤ ਕੌਰ ਜੀ ਜੋ ਮਹਿਲਾ ਵਿੰਗ ਦੇ ਮੀਤ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਬੈਂਕ ਕਲੋਨੀ ਨੂਰਵਾਲਾ ਰੋਡ ਦੇ ਉੱਤੇ ਹੋਈ ਹੈ। ਇਹ ਸਾਡੀ ਆਲ ਇੰਡੀਆ ਲੋਕਰਾਜ ਪਾਰਟੀ ਵੱਲੋਂ, ਯਾਨੀ ਕਿ ਅਸੀਂ ਬੂਥ ਲੈਵਲ ਦੀਆਂ ਕਮੇਟੀਆਂ ਬਣਾ ਰਹੇ ਹਾਂ। ਅਸੀਂ ਮਹੱਲੇ ਮਹੱਲੇ ਦੇ ਵਿੱਚ, ਪਿੰਡ ਪਿੰਡ ਜਾ ਕੇ ਅਸੀਂ ਪੰਜਾਬ ਦੇ ਲੋਕਾਂ ਨੂੰ, ਜਿਹੜੀਆਂ ਇਹ ਰਵਾਇਤੀ ਪਾਰਟੀਆਂ ਨੇ ਅੱਜ ਤੱਕ 70 ਸਾਲਾਂ ਤੋਂ ਸਾਡੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਤੇ ਸਮਾਜ ਦੇ ਲੋਕਾਂ ਲਈ, ਪੰਜਾਬ ਦੇ ਲੋਕਾਂ ਲਈ ਇਹਨਾਂ ਨੇ ਅੱਜ ਤੱਕ ਕੁਝ ਨਹੀਂ ਕੀਤਾ, ਅਸੀਂ ਉਹ ਪੰਜਾਬ ਦੇ ਲੋਕਾਂ ਨੂੰ ਜਾ ਕੇ ਪਿੰਡ ਪਿੰਡ, ਘਰ ਘਰ ਜਾ ਕੇ ਅਸੀਂ ਜਾਗਰੂਕ ਕਰ ਰਹੇ ਹਾਂ ਤੇ ਇਹਨਾਂ ਪਾਰਟੀਆਂ ਦੀਆਂ ਜਿਹੜੀਆਂ ਨਲਾਇਕੀਆਂ ਨੇ ਉਹਨਾਂ ਬਾਰੇ ਦੱਸ ਰਹੇ ਹਾਂ ਤੇ ਅਸੀਂ ਜੋ ਸਾਡੀ ਪਾਰਟੀ ਵੱਲੋਂ ਕੀਤਾ ਜਾਵੇਗਾ ਉਹ ਵੀ ਅਸੀਂ ਦੱਸ ਰਹੇ ਹਾਂ ਸਾਰਾ, ਵੀ ਸਾਡੀ ਪਾਰਟੀ ਜੋ ਕਿ ਪੰਜਾਬ ਦੇ ਵਿੱਚ ਆਮ ਲੋਕਾਂ ਦਾ ਰਾਜ ਲੈ ਕੇ ਆਉਣੀ ਚਾਹੁੰਦੀ ਆ, ਨਾ ਕਿ ਕੋਈ ਇੱਕ ਬੰਦੇ ਦਾ ਰਾਜ ਹੋਵੇ, ਆਮ ਲੋਕਾਂ ਦਾ ਰਾਜ ਹੋਵੇ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਮੰਤਵ ਨਾਲ ਲੁਧਿਆਣਾ ਦੇ ਪਿੰਡ ਢੇਰੀ ਦੇ ਵਿੱਚ ਕਬੱਡੀ ਮੈਚ ਦਾ ਆਯੋਜਨ ਕਰਵਾਇਆ ਗਿਆ। ਇਹ ਕਬੱਡੀ ਮੈਚ ਸ਼ਹੀਦ ਭਾਈ ਬਚਿੱਤਰ ਸਿੰਘ ਕਬੱਡੀ ਅਕੈਡਮੀ ਦੇ ਵੱਲੋਂ ਕਰਵਾਇਆ ਗਿਆ ਅਤੇ ਮੁੱਖ ਮਹਿਮਾਨ ਦੇ ਵਜੋਂ ਸਾਂਸਦ ਅਮਰ ਸਿੰਘ ਪਹੁੰਚੇ ਅਤੇ ਉਹਨਾਂ ਨੇ ਆਯੋਜਕਾਂ ਦੀ ਜੰਮ ਕੇ ਸ਼ਲਾਘਾ ਕੀਤੀ ਅਤੇ ਉੱਥੇ ਹੀ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਟੂਰਨਾਮੈਂਟ ਦੇ ਵਿੱਚ ਕੁੱਲ 8 ਟੀਮਾਂ ਨੇ ਭਾਗ ਲਿਆ ਤੇ ਜੇਤੂ ਟੀਮ ਨੂੰ ਪੁਰਸਕਾਰ ਦੇ ਕੇ ਨਵਾਜ਼ਿਆ ਗਿਆ।
ਦੇਖੋ, ਇੱਥੇ ਬਹੁਤ ਸੋਹਣਾ ਹੈ। ਹਰ ਸਾਲ ਗੁਰਮੇਲ ਸਿੰਘ ਪਹਿਲਵਾਨ ਜੀ ਟੂਰਨਾਮੈਂਟ ਕਬੱਡੀ ਦਾ ਪ੍ਰਬੰਧ ਕਰਦੇ ਆ। ਇਸ ਸਾਲ ਇਹਨਾਂ ਨੇ ਮੈਨੂੰ ਬੁਲਾਇਆ, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਇਹ ਸਾਰੇ ਪਾਸਿਓਂ ਸਹਿਯੋਗ ਲੈ ਕੇ ਔਰ ਟੀਮਾਂ ਚਾਰੇ ਪਾਸਿਓਂ ਆਉਂਦੀਆਂ ਨੇ। ਮੈਨੂੰ ਬਹੁਤ ਖੁਸ਼ੀ ਹੈ ਇੱਥੇ ਆ ਕੇ ਔਰ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਪਿੰਡ ਵਾਲਿਆਂ ਨੂੰ ਵੀ ਵਧਾਈ ਦੇਣਾ।
ਡਾਕਟਰ ਅਮਰ ਸਿੰਘ ਜੀ ਜਿਹੜੇ ਸਾਡੇ ਹਲਕੇ ਤੋਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਐਮਪੀ ਸਾਹਿਬ ਨੇ, ਇਹਨਾਂ ਨੇ ਇੱਥੇ ਆ ਕੇ ਸਾਰੇ ਇਨਾਮਾਂ ਦੀ ਵੰਡ ਕੀਤੀ ਔਰ ਇਹਨਾਂ ਵੱਡਾ ਐਲਾਨ ਵੀ ਕੀਤਾ ਵੀ ਇਸ ਪਾਸੇ ਜਿੰਨੇ ਵੀ ਪਿੰਡ ਨੇ ਇਲਾਕੇ ਦੇ, ਜਿੰਨੀ ਡਿਵੈਲਪਮੈਂਟ ਹੋਊਗੀ ਅਸੀਂ ਕਰਾਵਾਂਗੇ। ਅਸੀਂ ਆਪਣੇ ਵੱਲੋਂ, ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਵੱਲੋਂ ਔਰ ਖਾਸ ਕਰਕੇ ਪਿੰਡ ਢੇਰੀ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਾਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ।
ਖੇਤੀ ਕਾਨੂੰਨਾਂ ਦੇ ਖਿਲਾਫ ਪਿੰਡ ਸਰਾਭਾ ਦੇ ਵਿੱਚ ਹੋਇਆ ਪ੍ਰਦਰਸ਼ਨ। ਕੰਵਰ ਗਰੇਵਾਲ, ਲੱਖਾ ਸਿਧਾਣਾ ਸਮੇਤ ਕਈ ਆਗੂਆਂ ਨੇ ਕੀਤੀ ਸ਼ਿਰਕਤ। ਦਿੱਲੀ ਚਲੋ ਅੰਦੋਲਨ ਦੇ ਲਈ ਕੀਤਾ ਲੋਕਾਂ ਨੂੰ ਲਾਮਬੰਦ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ ਪ੍ਰਦਰਸ਼ਨ। ਵਿਧਾਇਕ ਸਿਮਰਜੀਤ ਬੈਂਸ ਦੀ ਗ੍ਰਿਫਤਾਰੀ ਦੀ ਕੀਤੀ ਮੰਗ। ਸੀਪੀ ਦਫ਼ਤਰ ਦੇ ਬਾਹਰ ਲਗਾਇਆ ਧਰਨਾ। ਪੁਲਿਸ ਅਧਿਕਾਰੀਆਂ ਨੂੰ ਸੌਂਪਿਆ ਮੰਗ ਪੱਤਰ। ਲੁੱਟਖੋਹ ਕਰਨ ਵਾਲੇ ਗਰੋਹ ਹੋਏ ਸਰਗਰਮ। ਸਮਰਾਲਾ ਦੇ ਵਿੱਚ ਮਹਿਲਾ ਤੋਂ ਖੋਹੀ ਸੋਨੇ ਦੀ ਵਾਲੀ। ਪਹਿਲਾਂ ਬਹਾਨੇ ਦੇ ਨਾਲ ਕਾਰ ਦੇ ਵਿੱਚ ਬਿਠਾਇਆ, ਫਿਰ ਧੋਖੇ ਦੇ ਨਾਲ ਉਤਾਰੀ ਸੋਨੇ ਦੀ ਵਾਲੀ। ਮਹਿਲਾ ਨੇ ਚਲਦੀ ਕਾਰ 'ਚ ਛਾਲ ਮਾਰ ਕੇ ਬਚਾਈ ਜਾਨ। ਪਿੰਡ ਢੇਰੀ ਵਿਖੇ ਹੋਇਆ ਕਬੱਡੀ ਮੈਚ ਦਾ ਆਯੋਜਨ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਕੀਤਾ ਪ੍ਰੇਰਿਤ। ਡਾਕਟਰ ਅਮਰ ਸਿੰਘ ਨੇ ਕੀਤੀ ਸ਼ਿਰਕਤ।
ਤੇ ਜੇਕਰ ਤੁਸੀਂ ਕੋਈ ਸੁਝਾਅ ਜਾਂ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਸਾਡਾ ਈਮੇਲ ਆਈਡੀ ਹੈ www.news@fastway.in। ਲੁਧਿਆਣਾ ਖਬਰਨਾਮਾ ਵਿੱਚ ਫਿਲਹਾਲ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।